ਵੋਟ ਚੋਰ ਗੱਦੀ ਛੋੜ ਅਭਿਆਨ ਜੋ ਪੂਰੇ ਦੇਸ਼ ਦੇ ਵਿੱਚ ਬਹੁਤ ਜ਼ੋਰਦਾਰ ਤਰੀਕੇ ਨਾਲ ਚੱਲ ਰਿਹਾ ਹੈ ਜਿਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਭਾਜਪਾ ਦੀ ਸਰਕਾਰ ਮਿਲ ਕੇ ਹਰ ਸੂਬੇ ਵਿੱਚ ਵੋਟਾਂ ਦੀ VOTER LIST ਦੇ ਵਿੱਚ ਜੋ ਕਟੌਤੀ ਹੁੰਦੀ ਹੈ ਜਾਂ ਉਹਨਾਂ 'ਚ ਵਾਧਾ ਹੁੰਦਾ ਹੈ ਜਾਂ ਮੌਜੂਦਾ VOTERਾਂ ਦੇ ਬੂਥ ਨੂੰ ਤਬਦੀਲ ਕਰਕੇ ਦੂਜੀ ਜਗ੍ਹਾ ਤੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਂਦੀਆਂ ਹਨ ਉਸ ਦੇ ਬਾਰੇ ਜੋ ਮਹਮ ਉਸ ਕੱਲ ਨੂੰ ਰੋਕਣ ਵਾਸਤੇ ਜੋ ਮਹਮ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਚ ਖਰਗੇ ਸਾਹਿਬ ਨੇ ਸ਼ੁਰੂ ਕੀਤੀ ਹੈ ਉਸ ਦੇ ਲੜੀ ਕੱਲ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਬਘੇਲ ਸਾਹਿਬ ਨੇ ਉਸ ਮਹਮ ਨੂੰ ਚਾਲੂ ਕੀਤਾ ਔਰ ਅਸੀਂ ਸਾਰਿਆਂ ਨੇ 5 ਕਰੋੜ ਲੋਕਾਂ ਦੇ ਦਸਕਤ ਕਰਕੇ ਇਲੈਕਸ਼ਨ ਕਮਿਸ਼ਨ ਤੇ ਰਾਸ਼ਟਰਪਤੀ ਦੇ ਸਾਹਮਣੇ ਰੱਖਨੇ ਤਾਂ ਕਿ ਇਸ ਦੇਸ਼ ਦੀ ਜਨਤਾ ਦੀ ਆਵਾਜ਼ ਜੋ ਲੋਕਤੰਤਰ ਦਾ ਘਾਣ ਹੋ ਰਿਹਾ ਜੋ ਸੰਵਿਧਾਨ ਦਾ ਘਾਣ ਹੋ ਰਿਹਾ ਉਸ ਗੱਲ ਨੂੰ ਰੱਖਣ ਵਾਸਤੇ ਅੱਜ ਉਹ ਅਭਿਆਨ ਨੂੰ ਅਸੀਂ ਸੰਗਰੂਰ ਤੋਂ ਚਾਲੂ ਕਰ ਰਹੇ ਹਾਂ ਦਸਕਤ ਕੈਂਪੇਨ ਨੂੰ ਸਾਡੇ ਇਲਾਕੇ ਦੇ ਪਿੰਡਾਂ ਦੇ ਸ਼ਹਿਰਾਂ ਦੇ ਵਾਰਡਾਂ ਦੇ ਕੱਲੇ-ਕੱਲੇ ਘਰ 'ਚ ਸਾਡੇ ਸਾਥੀ ਸਹਿਬਾਨ ਜਾਣਗੇ ਮੈਂ ਖੁਦ ਵੀ ਜਾਊਂਗਾ ਤਾਂ ਕਿ ਅਸੀਂ ਉਸ ਕੈਂਪੇਨ ਦੇ ਵਿੱਚ ਜਿਆਦਾ ਤੋਂ ਜਿਆਦਾ ਲੋਕਾਂ ਨੂੰ ਜੋੜ ਕੇ ਉਹਨਾਂ ਦੀ ਮਨ ਦੀ ਭਾਵਨਾ ਨੂੰ ਕਿਉਂਕਿ ਜਦੋਂ ਤੋਂ ਰਾਹੁਲ ਗਾਂਧੀ ਜੀ ਨੇ ਦੋ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਨੂੰ ਉਜਾਗਰ ਕੀਤਾ ਹੈ ਜਦੋਂ ਤੋਂ ਰਾਹੁਲ ਗਾਂਧੀ ਜੀ ਨੇ ਇਸ ਗੱਲ ਨੂੰ ਆંકੜਿਆਂ ਦੇ ਨਾਲ ਇੱਕ ਇੱਕ ਵਿਧਾਨ ਸਭਾ ਦਾ ਕੇਸ ਸਟਡੀ ਲੈ ਕੇ ਇੱਕ ਇੱਕ ਵਿਧਾਨ ਸਭਾ ਜਾਂ ਲੋਕ ਸਭਾ ਦਾ ਕੇਸ ਸਟਡੀ ਲੈ ਕੇ ਕਿੰਨੀਆਂ-ਕਿੰਨੀਆਂ ਵੋਟਾਂ ਉੱਥੇ ਕੱਟੀਆਂ ਗਈਆਂ ਕਿੰਨੀਆਂ-ਕਿੰਨੀਆਂ ਵੋਟਾਂ ਉੱਥੇ ਬਾਹਰਲੇ ਲੋਕਾਂ ਦੀਆਂ ਨਮੀਆਂ ਬਣਾਈਆਂ ਗਈਆਂ ਇੱਕ ਇੱਕ ਫਲੈਟ ਦੇ ਵਿੱਚ 100-100 ਵੋਟ ਬਣਾਈ ਗਈ ਉਹ ਸਾਰੀ ਗੱਲ ਦਾ ਜੋ ਖੁਲਾਸਾ ਰਾਹੁਲ ਗਾਂਧੀ ਜੀ ਨੇ ਆਪਣੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਕੀਤਾ ਉਹ ਸਾਰੀ ਗੱਲ ਨੂੰ ਰੋਕਣ ਵਾਸਤੇ ਇਸ ਦੇਸ਼ ਦੀ ਜਨਤਾ ਦੀ ਆਵਾਜ਼ ਨੂੰ ਦਸਕਤ ਮਹਿੰਮ ਦੇ ਵਿੱਚ ਤਬਦੀਲ ਕਰਨ ਵਾਸਤੇ ਇਹ ਸਾਡਾ ਫਾਰਮ ਬਣ ਕੇ ਆਇਆ ਹੈ ਅਸੀਂ ਇਹਨੂੰ ਬਾਈਂਡ ਕਰਾਇਆ ਹੈ ਆਹ ਫਾਰਮ ਪੂਰੇ ਦੇਸ਼ ਦੇ ਵਿੱਚ ਦਸਕਤ ਕੈਂਪੇਨ ਦੇ ਅਭਿਆਨ ਦੇ ਤਹਿਤ ਜਾ ਰਿਹਾ ਹੈ ਔਰ ਇਹ ਚ ਅਸੀਂ ਸਾਥੀਆਂ ਦਾ ਨਾਮ ਮੋਬਾਈਲ ਨੰਬਰ ਉਹਨਾਂ ਦਾ ਪਤਾ ਤੇ ਉਹਨਾਂ ਦੇ ਦਸਕਤ ਕੱਲੇ ਕੱਲੇ ਫਾਰਮ ਦੇ ਉੱਪਰ ਹੋਣਗੇ ਔਰ ਉਸ ਤੋਂ ਬਾਅਦ ਸੰਗਰੂਰ ਤੋਂ ਘਟੋ ਘਟ 30000 ਲੋਕ ਘਟੋ ਘਟ ਇਸ ਮੋਹਮ ਵਿੱਚ ਹਿੱਸਾ ਲੈਣਗੇ ਔਰ ਅਸੀਂ ਪਹਿਲਾਂ ਇਹ ਸੂਬੇ ਦਾ ਨਾਮ ਲਿਖਿਆ ਫਿਰ ਸੰਦੂਰ ਲਿਖਿਆ ਤੇ ਉਸ ਤੋਂ ਬਾਅਦ ਸਾਡਾ ਬਲਾਕ ਚਾਹੇ ਭਵਾਨੀਗੜ ਹੋਵੇ ਬਲਾਕ ਤੇ ਚਾਹੇ ਸਾਡਾ ਸੰਗਰੂ ਬਲਾਕ ਹੋਵੇ ਤੇ ਉਹਦੇ ਅੱਗੇ ਕਿਹੜਾ ਪਿੰਡ ਹੈ ਜਾਂ ਕਿਹੜਾ ਵਾਰਡ ਹੈ ਉਹਦੀ ਅਸੀਂ ਵੇਰਵਾ ਜਦੋਂ ਕਾਪੀ ਭਰ ਕੇ ਆ ਜੂਗੀ ਉਦੋਂ ਬਾਅਦ ਦਵਾਂਗੇ ਔਰ ਇੱਕ ਕਾਪੀਆਂ ਅਸੀਂ ਸਾਰੇ ਪਿੰਡਾਂ ਚ ਸਾਡੇ ਅੱਜ ਸਾਰੇ ਵਰਕਰਾਂ ਦੀਆਂ ਸਰਪੰਚਾਂ ਦੀਆਂ ਮੈਂਬਰ ਸਹਿਬਾਨਾਂ ਦੀਆਂ ਕਾਉਂਸਲਰਾਂ ਦੀਆਂ ਸਭ ਦੀਆਂ ਸਹਿਮਤੀਆਂ ਲੈ ਕੇ ਕਿਹੜੇ ਪਿੰਡ 'ਚ ਕਿੰਨੀ ਕਾਪੀ ਭਰਨੀ ਹੈ ਇਹ ਦੇਖ ਕੇ ਕਿ ਉਹ ਪਿੰਡ ਦੀ ਕਿੰਨੀ ਆਬਾਦੀ ਹੈ ਕਿੰਨੀਆਂ ਵੋਟਾਂ ਉਸ ਪਿੰਡ ਦੇ ਵਿੱਚ ਤਾਂ ਇਹ ਸਿਗਨੇਚਰ ਕੈਂਪੇਨ ਪੂਰੇ ਦੇਸ਼ ਦੇ ਵਿੱਚ ਜਿਵੇਂ ਚੱਲ ਰਹੀ ਹੈ ਉਹ ਅੱਜ ਸੰਗੁਰ ਦੇ ਵਿੱਚ ਵੀ ਅਸੀਂ ਚਾਲੂ ਕਰ ਰਹੇ ਹਾਂ ਔਰ 10 ਤਰੀਕ ਤੱਕ ਇਹ ਜਿਹੜੇ ਮੈਂ ਤੁਹਾਨੂੰ ਘੱਟੋ ਘੱਟ 30000 ਕਿਹਾ ਤੇ ਆਉਣ ਵਾਲੀ 10 ਤਰੀਕ ਤੱਕ 30000 ਅਸੀਂ ਲੋਕਾਂ ਦੇ ਦਸਤਖਤ ਕਰਾ ਕੇ ਪ੍ਰਦੇਸ਼ ਕਾਂਗਰਸ ਦੇ ਰਾਹੀਂ ਦਿੱਲੀ ਰਾਹੁਲ ਗਾਂਧੀ ਤੱਕ ਇਸ ਕਾਨੂੰ ਪਹੁੰਚਾਵਾਂਗੇ ਤਾਂ ਕਿ ਇਹ ਜਿਹੜੇ 5 ਕਰੋੜ ਦਸਖਤ ਅਭਿਆਨ ਦਾ ਮਹਿੰਮ ਪੂਰੇ ਦੇਸ਼ ਚੱਲਿਆ ਉਸ ਦੇ ਵਿੱਚ ਸੰਗਰੂਰ ਦੀ ਵੀ ਵੱਡੀ ਹਿੱਸੇਦਾਰੀ ਪੈ ਸਕੇ ਔਰ ਮੈਂ ਇਹ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਕਿ ਤੁਸੀਂ ਸਾਰਿਆਂ ਨੇ ਮੀਟਿੰਗ ਦੇ ਵਿੱਚ ਲੋਕਾਂ ਦਾ ਹੰਗਾਰਾ ਦੇਖਿਆ ਵੱਡੇ ਪੱਦਰ ਦੇ ਉੱਪਰ ਲੋਕਾਂ ਵੱਲੋਂ ਇਸ ਮਹਿੰਮ ਵਿੱਚ ਜੁੜਨ ਵਾਸਤੇ ਇੱਛਾ ਪ੍ਰਗਟ ਕੀਤੀ ਗਈ ਹੈ ਲੋਕਾਂ ਨੇ ਬੜਾ ਵੱਡਾ ਹੰਗਾਰਾ ਦਿੱਤਾ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਦੋਂ ਇਹ ਮਹਮ ਹੁਣ ਸੰਗਰੂਰ ਦੀਆਂ ਗਲੀਆਂ ਮਹੱਲੇ ਤੇ ਪਿੰਡਾਂ ਚ ਜਾਊਗੀ ਤਾਂ ਇਸ ਨੂੰ ਹੋਰ ਵੱਡੇ ਪੱਧਰ ਦਾ ਹੰਗਾਰਾ ਮਿਲੇਗਾ ਔਰ ਮੈਂ ਤੁਹਾਨੂੰ ਸਾਰੇ ਮੀਡੀਆ ਦੇ ਸਾਥੀਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਸ ਨੂੰ ਇਸ ਮਹਮ ਨੂੰ ਲੋਕਤੰਤਰ ਨੂੰ ਬਚਾਉਣ ਖਾਤਰ ਸੰਵਿਧਾਨ ਨੂੰ ਬਚਾਉਣ ਖਾਤਰ ਇਸ ਮਹਮ ਨੂੰ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਆਪਣੇ ਅਖਬਾਰਾਂ ਚ ਆਪਣੇ ਮੀਡੀਆ ਚੈਨਲ ਦੇ ਰਾਹੀਂ ਆਪਣੇ ਸੋਸ਼ਲ ਮੀਡੀਆ ਤੇ ਉਹ ਤੇ ਵੈਬਸਾਈਟ ਚੱਲੇ ਰਹੀ ਇਸ ਮਹਿੰਮ ਨੂੰ ਘਰ ਤੱਕ ਪਹੁੰਚਾਓ ਤਾਂ ਕਿ ਜਿਆਦਾ ਤੋਂ ਜਿਆਦਾ ਲੋਕ ਇਸ ਮਹਿੰਮ 'ਚ ਹਿੱਸਾ ਲੈ ਸਕਣ ਪੰਜਾਬ ਦਾ ਟਾਰਗੇਟ ਕੱਲ ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਬੁਪੇਸ਼ ਬਖੇਲ ਸਾਹਿਬ ਨੇ ਇਸ ਕੈਂਪੇਨ ਨੂੰ ਲਾਂਚ ਕੀਤਾ ਤਾਂ ਸਾਰੇ ਸੂਬੇ 'ਚੋਂ 15 ਲੱਖ ਦਾ ਟਾਰਗੇਟ ਉਹਨਾਂ ਨੇ ਕੱਲ ਕਿਹਾ ਸੀ ਕਿ ਇੱਕ ਵਾਰ ਅਸੀਂ 15 ਲੱਖ ਨੂੰ ਟੀਚਾ ਬਣ ਕੇ ਚੱਲ ਰਹੇ ਹਾਂ ਬਾਕੀ ਜਿਵੇਂ ਇਹ ਮਹਿੰਮ ਚੱਲੂਗੀ ਕਿਉਂਕਿ ਸਮਾਂ ਵੀ ਘਟ ਹੈ ਫਸਲ ਵੀ ਚਾਲੂ ਹੋ ਜਾਣੀ ਹੈ ਪਹਿਲਾਂ ਇਹ ਮਹਿੰਮ ਪੰਜਾਬ 'ਚ ਲੇਟ ਇਸ ਕਰਕੇ ਚਾਲੂ ਹੋਈ ਕਿਉਂਕਿ ਹੜਾ ਆ ਗਏ ਸੀਗੇ ਤੇ ਖੜਾ ਕਰਕੇ ਲੇਟ ਚਾਲੂ ਹੋਈ ਤੇ ਉਸ ਕਰਕੇ 10 ਤਰੀਕ ਦਾ ਤਰੀਕ ਤੱਕ ਦਾ ਇਹ ਕੈਂਪੇਨ ਦਾ ਟਾਈਮ ਹੈ ਤੋ ਅੱਜ 2 ਤਰੀਕ ਤੇ ਆਪਾਂ ਬੈਠੇ ਆਂ ਤੇ 10 ਤੋਂ ਬਾਅਦ ਫਸਲ ਵੀ ਚਾਲੂ ਹੋ ਜਾਣੀ ਹੈ ਤੇ ਉਹ ਸਾਰੇ ਗੱਲਾਂ ਨੂੰ ਮਨਚ ਰੱਖਦੇ ਹੋਏ ਸਾਡੇ ਮਨਚ ਟੀਚਰ ਕਿ ਅਸੀਂ ਇਸ ਮਹਿੰਮ ਨੂੰ 10 ਤਰੀਕ ਤੱਕ ਮੁਕੰਮਲ ਕਰੀਏ ਤੇ 15 ਲੱਖ ਦਾ ਟੀਚਰ ਰੱਖੀਏ ਔਰ ਜੇ ਉਸ ਤੋਂ ਬਾਅਦ ਇਹ ਮਹਿੰਮ ਹੋਰ ਚੱਲੂਗੀ ਤਾਂ ਮੈਨੂੰ ਲੱਗਦਾ ਕਿ ਹੋਰ ਵੱਧ ਤੋਂ ਵੱਧ ਜਨਤਾ ਇਹਦੇ ਵਿੱਚ ਜੁੜਨ ਦੀ ਵਾਸਤੇ ਉਮੀਦ ਰੱਖੂ। ਦੇਖੋ ਜਿੰਨੇ ਸੂਬਿਆਂ ਵਿੱਚ ਪਹਿਲਾਂ ਮੈਨੂੰ ਵੀ ਗੁਜਰਾਤ ਜਾਣ ਦਾ ਮੌਕਾ ਮਿਲਿਆ ਉਸ ਤੋਂ ਬਾਅਦ ਹਰਿਆਣਾ ਚ ਜਾਣ ਦਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ Jharkhand ਜਾਣ ਦਾ ਮੌਕਾ ਮਿਲਿਆ ਤੇ ਹੁਣ ਮੇਰੀ ਜ਼ਿੰਮੇਵਾਰੀ Rajasthan ਲੱਗੀ ਹੈ ਜਿਹੜੇ ਜਿਹੜੇ ਸੂਬਿਆਂ ਵਿੱਚ অবজারভার ਦੀ ਫੇਰੀ ਹੋ ਜਾਂਦੀ ਹੈ ਉਹਦੇ 15 20 ਦਿਨਾਂ ਤੋਂ ਬਾਅਦ ਉਹਦਾ ਨਤੀਜਾ ਆ ਜਾਂਦਾ ਹੈ ਤੋਂ ਜਿਸ ਤਰ੍ਹਾਂ ਉਹਰੇ অবজারভার ਨੇ ਪਿਛਲੇ ਹਫਤੇ ਮੀਟਿੰਗ ਖਤਮ ਕੀਤੀ ਹੈ ਕਿ 15 20 ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਨਵੇਂ ਜ਼ਿਲ੍ਹਾ ਪ੍ਰਧਾਨਾਂ ਦੀ ਵੀ ਨਿਯੁਕਤੀ অবজারভারਾਂ ਦੇ ਇਰਾਹੀਂ ਹੋ ਜਾਣੀ ਹੈ ਔਰ ਇੱਕ ਚੰਗਾ ਪ੍ਰੋਸੈਸ ਹੈ ਜਿਹਦੇ ਨਾਲ ਤਕੜੇ ਮਿਹਨਤੀ ਕੰਮ ਕਰਨ ਵਾਲੇ ਮਜ਼ਬੂਤ ਰਾਜਨੀਤਿਕ ਸਮਝ ਰੱਖਣ ਵਾਲੇ ਔਰ ਜਿਹੜੇ ਇਲਾਕੇ ਚ ਸੰਗਠਨ ਵਾਸਤੇ ਟਾਈਮ ਦੇ ਸਕਣ ਉਸੇ ਲੋਕਾਂ ਦੀ ਨਿਯੁਕਤੀ ਹੋ ਕੇ ਆਬਜ਼ਰਵਰ ਆਬਜ਼ਰਵਰ ਸਹਿਬਾਨਾ ਦੇ ਮਾਧਿਅਮ ਦੇ ਨਾਲ ਬਾਹਰ ਆ ਰਹੀ ਹੈ। ਮਾੜੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਡੇ ਸੰਗੁਰ ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਰਿਹਾ ਚਾਹੇ ਸੀਵਰੇਜ ਬੋਰਡ ਦੀ ਗੱਲ ਹੈ ਤੇ ਚਾਹੇ ਕਾਰਪੋਰੇਸ਼ਨ ਦੀ ਗੱਲ ਹੈ। ਇਹਨਾਂ ਦੇ ਆਪਸ ਵਿੱਚ ਤਾਲਮੇਲ ਨਾ ਹੋਣ ਕਾਰਨ ਸਾਡੇ ਸ਼ਹਿਰ ਦਾ ਬੁਰਾ ਹਾਲ ਹੋ ਰਿਹਾ ਔਰ ਮੈਂ ਈਓ ਸਾਹਿਬ ਨਾਲ ਵੀ ਗੱਲ ਕੀਤੀ ਹੈ ਮੈਂ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਬਣੇ ਤਾਂ ਕਿ ਸ਼ਹਿਰ ਦੇ ਲੋਕ ਸਫਰ ਨਾ ਕਰਨ ਔਰ ਇਹ ਮੈਨੂੰ ਬੜੀ ਗੱਲ ਪੇਨ ਕਰਦੀ ਹੈ ਕਿ ਜਦੋਂ ਪਿਛਲੇ ਸਮੇਂ ਚ ਜਦੋਂ ਕਾਂਗਰਸੀ ਸਰਕਾਰ ਸੀ ਤੇ ਜਦੋਂ ਸਾਡੇ ਸੰਗਰੂ ਦਾ ਸੀਵਰੇਜ ਚੋਕ ਹੋ ਜਾਂਦਾ ਸੀ ਤੇ ਸਾਡੇ ਪੰਜਾਬ ਚ ਉਸ ਵੇਲੇ ਸੀ ਸਿਵਰੇਜ ਦੀਆਂ ਮਸ਼ੀਨਾਂ ਨਹੀਂ ਹੁੰਦੀਆਂ ਸੀਗੀਆਂ ਸੁਪਰ ਸੈਕਸ਼ਨ ਮਸ਼ੀਨਾਂ ਨੂੰ ਸਾਫ਼ ਕਰਨ ਲਈ ਤਾਂ ਮੈਂ ਨਿੱਜੀ ਤੌਰ ਤੇ ਸੰਗੁਰ ਸ਼ਹਿਰ ਵਾਸਤੇ 5 ਮਸ਼ੀਨਾਂ ਮੰਗਾ ਕੇ ਉਹਦੇ 1.5 ਸਾਲ ਰੱਖੀਆਂ ਤਾਂ ਕਿ ਲੋਕ ਸਫਰ ਨਾ ਕਰਨ ਅੱਜ ਪੰਜਾਬ ਸਰਕਾਰ ਨੇ ਮੈਨੂੰ ਲੱਗਦਾ ਸ਼ਾਇਦ 30 ਮਸ਼ੀਨਾਂ ਦਾ ਐਲਾਨ ਕੀਤਾ ਸੀ ਉਦੋਂ ਤੇ ਮੈਨੂੰ ਨਹੀਂ ਲੱਗਦਾ ਸੰਗੁਰ ਜਿਹਾ 5 ਮਸ਼ੀਨਾਂ ਵੀ ਚੱਲ ਰਹੀਆਂ 30 ਚੋਂ ਔਰ ਸਾਰਾ ਸ਼ਹਿਰ ਤਰਾਹੀ ਤਰਾਹੀ ਕਰ ਰਿਹਾ ਮੇਰਾ ਮਨ ਇਸ ਗੱਲ ਦੇ ਨਾਲ ਬੜਾ ਪੇਨਡ ਹੈ ਸਰਕਾਰ 'ਚ ਨਹੀਂ ਹੈ ਜੇ ਸਰਕਾਰ ਦੇ ਸਾਡੇ ਕਿਸੇ ਇੱਕ ਐਮਸੀ ਸਹਿਬਾਨ ਨੇ ਆਪਣੇ ਪੱਲੋਂ ਕੰਮਗਰਾਂ ਦੀ ਕੋਸ਼ਿਸ਼ ਕੀਤੀ ਉਹਦੇ ਤੇ ਵੀ ਨੋਟਿਸ ਕਟਿਆ ਗਿਆ ਸੀਗਾ ਸੋ ਮੈਂ ਸੋ ਮੈਂ ਇਹ ਕਹਿਣਾ ਚਾਹੁੰਦਾ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਸਰਕਾਰ ਇਸ ਕੰਮ ਦੇ ਉੱਪਰ ਕੰਮ ਨਹੀਂ ਕਰ ਸਕਦੀ ਤਾਂ ਸਾਡੇ ਸ਼ਹਿਰ ਚ ਬਹੁਤ ਤਕੜੀਆਂ ਸਮਾਜ ਸੇਵੀ ਜਥੇਬੰਦੀਆਂ ਹੈਗੀਆਂ ਜਿਹੜੀਆਂ ਇਹ ਕੰਮ ਨੂੰ ਆਪਣੇ ਬਲਬੂਤੇ ਤੇ ਲੈ ਕੇ ਕਰ ਸਕਦੀਆਂ ਪਰ ਉਹਦੇ ਵਾਸਤੇ ਸਰਕਾਰ ਦੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ ਉਹਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਮੇਰਾ ਮਨ ਬੜਾ ਦੁਖਦਾ ਹੈ ਇਹ ਗੱਲ ਸੁਣਦੇ ਹੋਏ ਇਸ ਗੱਲ ਨੂੰ ਦੇਖਦੇ ਹੋਏ ਤਾਂ ਹੀ ਮੈਂ ਕਿਹਾ ਕਿ ਜੇ ਸਰਕਾਰ ਇਸ ਕੰਮ ਨੂੰ ਨਹੀਂ ਕਰਨਾ ਚਾਹਦੀ ਜਾਂ ਨਹੀਂ ਕਰ ਸਕਦੀ ਜਾਂ ਕੋਈ ਪ੍ਰੋਬਲਮ ਹੈ ਤਾਂ ਸਾਡੇ ਸੰਗੁਰ ਸ਼ਹਿਰ ਦੀਆਂ ਸਮਾਜ ਸੇਵੀ ਜਥੇਬੰਦੀਆਂ ਇਸ ਕੰਮ ਨੂੰ ਆਪਣੇ ਬਲਬੂਤੇ ਤੇ ਲੈ ਕੇ ਕਰਨ ਨੂੰ ਤਿਆਰ ਹੈ ਜੇ ਅਗਰ ਸਰਕਾਰ ਮਨਜ਼ੂਰੀ ਦੇਵੇ ਕਿਉਂਕਿ ਜੇ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਸਰਕਾਰੀ ਅਦਾਰੇ ਵਿੱਚ ਕੋਈ ਵੀ ਸਮਾਜ ਸੇਵੀ ਜਥੇਬੰਦੀ ਕੋਈ ਕੰਮ ਕਰਦੀ ਹੈ ਤਾਂ ਉਹਦੇ ਤੇ ਸਰਕਾਰ ਦਾ ਐਕਸ਼ਨ ਹੋ ਜਾਂਦਾ ਇਸ ਕਰਕੇ ਉਹਨੂੰ ਕੋਈ ਬੰਦਾ ਨਿਯਤੀ ਤੌਰ ਤੇ ਕਰ ਨਹੀਂ ਸਕਦਾ ਕਰਨਾ ਸਰਕਾਰ ਨੂੰ ਹੀ ਪੈਂਦਾ ਹੈ ਤੇ ਇਸ ਕਰਕੇ ਮੇਰੀ ਸਾਰੇ ਇਹੋ ਮਿਊਨਿਸਪਲ ਕਮੇਟੀ ਦੇ ਮੁਲਾਜ਼ਮ ਸਹਿਬਾਨਾਂ ਨੂੰ ਤੇ ਸੀਵਰੇਜ ਬੋਰਡ ਦੇ ਮੁਲਾਜ਼ਮ ਸਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਸ਼ਹਿਰ ਦੇ ਸਤਕਾਰਤ ਬਜ਼ੁਰਗਾਂ ਦੀ ਜ਼ਿੰਦਗੀ ਤੇ ਨੌਜਵਾਨ ਛੋਟੇ-ਛੋਟੇ ਬੰਦਿਆਂ ਦੀ ਬੱਚਿਆਂ ਦੀ ਜ਼ਿੰਦਗੀ ਨਰਕ ਬਣੀ ਪਈ ਹੈ ਇਸ ਦਾ ਜਿਹੜਾ ਪ੍ਰੋਬਲਮ ਹੈ ਇਹਨੂੰ ਹੱਲ ਕਰੋ ਤਾਂ ਕਿ ਸਾਡੇ ਲੋਕ ਆਪਣੀ ਚੈਨ ਦੀ ਜ਼ਿੰਦਗੀ ਜੀ ਸਕਣ ਦੇਖੋ ਗੱਲ ਇਹ ਹੈ ਕਿ ਇਹ ਚ ਕਾਂਗਰਸ ਪਾਰਟੀ ਦੇ ਬੋਲਣ ਦੀ ਗੱਲ ਨਹੀਂ ਹੈ ਗੱਲ ਤਾਂ ਇਹ ਹੈ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਦੀ ਜ਼ਿੰਮੇਵਾਰੀ ਹੈ ਪਹਿਲੀ ਗੱਲ ਤਾਂ ਹੜ੍ਹਾਂ ਤੋਂ ਪਹਿਲਾਂ ਸਹੀ ਇੰਤਜ਼ਾਮ ਹੋਣਾ ਸੀ ਤੇ ਆਪਣੇ ਸੰਗੂਰ ਚਾ ਅਗਰ ਡਰੇਨ ਸਾਫ ਕਰਨ ਦੀ ਗੱਲ ਸੀ ਤੇ ਜੇ ਹੜ੍ਹਾਂ ਤੋਂ ਪਹਿਲਾਂ ਡਰੇਨ ਸਾਫ ਹੋ ਜਾਂਦੀ ਤਾਂ ਸੰਗੂਰ ਦੇ ਵਿੱਚ ਪਾਣੀ ਦੀ ਮਾਰ ਦੀ ਗੱਲ ਹੀ ਨਾ ਹੁੰਦੀ ਤੇ ਉਸ ਵੇਲੇ ਪਾਣੀ ਦੀ ਮਾਰ ਵਾਸਤੇ ਸੰਗੂਰ ਦੇ ਵਿੱਚ ਡੱਡੇ ਲਟ ਕਿਉਂ ਆ ਇਸ ਕਰਕੇ ਹੋਇਆ ਕਿ ਜਿਹੜੇ ਐਸ ਡੀ ਆਰ ਐਫ ਦੇ ਫੰਡਸ ਪਹਿਲਾਂ ਆਏ ਆਪਣਾ ਫਲੱਡ ਆਉਣ ਤੋਂ ਪਹਿਲਾਂ ਆਇਆ ਜਾਂ ਰੇਨੀ ਸੀਜ਼ਨ ਤੋਂ ਪਹਿਲਾਂ ਆਇਆ بارشਾਂ ਤੋਂ ਪਹਿਲਾਂ ਜਿਹੜਾ ਸਫਾਈ ਕਰਨ ਵਾਸਤੇ ਪੈਸਾ ਆਇਆ ਉਹ ਅਗਰ ਸਹੀ ਟਾਈਮ ਤੇ ਖਰਚਾ ਜਾਂਦਾ ਤਾਂ ਸ਼ਾਇਦ ਉਹਰੇ ਵੀ ਸਾਰੀ ਜਿਹੜੀ ਸਾਡੇ ਨਾਲੇਉਂ ਨਾ ਭਰਦੇ ਜਾਂ ਲੋਕਾਂ ਨੂੰ ਮੌਦਿਕਲ ਦੀ ਮਾਰਨਾ ਪੈਂਦੀ ਤਾਂ ਸਾਡੇ ਉਰੇ ਕਿਉਂ ਹੋਇਆ ਕਿਉਂਕਿ ਉਸ ਪੈਸੇ ਦਾ ਸਹੀ ਇਸਤੇਮਾਲ ਸਹੀ ਵਕਤ ਤੇ ਨਹੀਂ ਹੋਇਆ ਔਰ ਮੈਂ ਇਹ ਇਹ ਕਹਿਣਾ ਚਾਹੁੰਨਾ ਹੈ ਮੈਨੂੰ ਉਹ ਦਿਨ ਵੀ ਯਾਦ ਹੈ ਕਿ ਜਦੋਂ 2017 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਈ ਸੀ ਤੇ ਜਦੋਂ ਸੰਗਰੂ ਤੇ ਸੁਨਾਮ ਵਾਲੀ ਡਰੇਨ ਜਦੋਂ ਭਰੀ ਪਈ ਸੀ ਤੇ ਅਸੀਂ ਖੁਦ ਪੋਕਲੈਂਡ ਮਸ਼ੀਨਾਂ ਲਗਾ ਕੇ ਮੈਂ ਖੁਦ 2017 ਚ ਬਰਸਾਤਾਂ ਤੋਂ ਪਹਿਲਾਂ ਅਸੀਂ ਪੋਕਲੈਂਡ ਮਸ਼ੀਨਾਂ ਲਗਾ ਕੇ ਉਹਦੀ ਸਫਾਈ ਕੀਤੀ ਸੀ ਤਾਂ ਕਿ ਬਰਸਾਤਾਂ ਵਿੱਚ ਸਾਡਾ ਪਾਣੀ ਰੁਕੇ ਨਾ ਤੇ ਮੁਰਕੇ 2017 ਤੋਂ ਬਾਅਦ ਅੱਜ 2025 ਆ ਗਿਆ ਜਦੋਂ ਤੱਕ ਹਾੜਾਂ ਦਾ ਡਰ ਨਹੀਂ ਪਿਆ ਜਦੋਂ ਤੱਕ ਰੈਡ ਅਲਰਟ ਨਹੀਂ ਆਇਆ ਉਸ ਤੱਕ ਕਿਸੇ ਬੰਦੇ ਨੇ ਕਿਸੇ ਡਰੇਨ ਦੀ ਸਫਾਈ ਵਾਸਤੇ ਕੋਈ ਪੈਸਾ ਖਰਚੂ ਜਵਾਬਦਾਈ ਸਰਕਾਰ ਦੇ ਮੰਤਰੀ ਦੇ ਸਕਦੇ ਆ ਜਾਂ ਸਰਕਾਰ ਦੇ ਅਫਸਰ ਦੇ ਸਕਦੇ ਆ ਕਿਉਂਕਿ ਮੈਂ ਤਾਂ ਸਰਕਾਰ ਦਾ ਮੰਤਰੀ ਰਿਹਾ ਹਾਂ ਉਸ ਵੇਲੇ ਦੀ ਕੋਈ ਜ਼ਿੰਮੇਵਾਰੀ ਹੁੰਦੀ ਤਾਂ ਮੈਂ ਜ਼ਰੂਰ ਇਹ ਗੱਲ ਦਾ ਜਵਾਬ ਦੇ ਸਕਦਾ ਅੱਜ ਸਰਕਾਰ ਦਾ ਉਹ ਪੈਸਾ ਕਿੱਥੇ ਪਿਆ ਹੈ ਕਿਹੜੇ ਫੰਡ ਚ ਪਿਆ ਹੈ ਉਹਦੀ ਵਰਤੋਂ ਕਿਉਂ ਨਹੀਂ ਹੋ ਰਹੀ ਇਸ ਗੱਲ ਦਾ ਜਵਾਬਦਾ ਸਰਕਾਰ ਦੇ ਮਨਿਸਟਰ ਸਾਹਿਬਾਨ ਤੇ ਸਰਕਾਰ ਦੇ ਅਫਸਰ ਸਾਹਿਬਾਨ ਹੀ ਦੇ ਸਕਦੇ ਸਿਕਰਾ ਸਾਹਿਬ ਇੱਕ ਮਿਸ਼ਨ ਚੜਦੀ ਕਲਾ ਬਣਾ ਕੇ ਸਰਕਾਰ ਨੇ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਕਿ ਸੁਸਾਇਟੀ ਰਾਹੀਂ ਕੀ ਸਾਰੇ ਕਾਨੂੰਨੀ ਤੌਰ ਤੇ ਸਹੀ ਹੈ ਜਾਂ ਸਰਕਾਰ ਮੁੱਖ ਮੰਤਰੀ ਰੀਲੀਫ ਫੰਡ ਵੀ ਲੈ ਸਕਦੀ ਸੀ ਦੇਖੋ ਮੈਂ ਇਹ ਚਿੱਕੋ ਗੱਲ ਕਹਿਣਾ ਚਾਹੁੰਦਾ ਥੋੜੇ ਹੀ ਇੱਕ ਪੱਤਰਕਾਰ ਭਰਾ ਨੇ ਇੱਕ ਗੱਲ ਰੱਖੀ ਹੈ ਕਿ ਸਰਕਾਰ ਕੋਲੇ 12000 ਕਰੋੜ ਦਾ ਫੰਡ ਪਿਆ ਦਿਓ ਵਰਤਿਆ ਨਹੀਂ ਜਾ ਰਿਹਾ ਤੇ ਉਹ ਦੱਸੋ ਕਿੱਥੇ ਪਿਆ ਹੈ ਮੈਂ ਤਾਂ ਜਿਹੜੀ ਜਨਤਾ ਸੇਵਾ 'ਚ ਹਿੱਸਾ ਪਾਣਾ ਚਾਹੁੰਦੀ ਹੈ ਜਿਹੜੀ ਜਨਤਾ ਰਾਹਤ ਦੇਣਾ ਚਾਹੁੰਦੀ ਹੈ ਮੇਰੀ ਬੇਨਤੀ ਹੈ ਕਿ ਤੁਸੀਂ ਰਾਹਤ ਆਪ ਆ ਕੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਓ ਤਾਂ ਕਿ ਰਾਹਤ ਸਹੀ ਜਗ੍ਹਾ ਤੇ ਪਹੁੰਚੇ ਤੁਹਾਡਾ ਪੈਸਾ ਸਹੀ ਜਗ੍ਹਾ ਤੇ ਇਸਤੇਮਾਲ ਹੋਵੇ ਮੇਰੇ ਕੋਲ ਵੀ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨਾਂ ਨੇ ਅੰਬਰਸਰ ਤੇ ਅਜਨਾਲਾ ਤੇ ਰਮਦਾਸ ਤੇ ਸੁਲਤਾਨਪੁਰ ਲੋਧੀ ਤੋਂ ਰਾਹਤ ਮੰਗੀ ਤਾਂ ਮੈਂ ਖੁਦ ਆਪਣੇ ਸਰਪੰਚਾਂ ਨੂੰ ਆਪਣੇ ਵਰਕਰਾਂ ਨੂੰ ਟਰੱਕਾਂ ਤੇ ਚਾੜ੍ਹ ਕੇ ਜੇ ਅਸੀਂ ਆਚਾਰ ਭੇਜਿਆ ਬੇਸਹਾਰਾ ਪਸ਼ੂਆਂ ਵਾਸਤੇ ਜਿਹੜੇ ਕਿ ਬੇਜ਼ੁਬਾਨ ਬੱਚੇ ਜਿਹੜੇ ਬੇਜ਼ੁਬਾਨ ਸਾਡੇ ਗਵਾਂਦੇ ਮਹਿਸਾ ਦੇ ਖਾਣੇ ਵਾਸਤੇ ਲੋਡ ਸੀ ਅਸੀਂ ਉਹ 15 ਟਰੱਕ ਆਪਣੇ ਕੋਲੋਂ ਉਰੋ ਭੇਜੇ ਤੇ ਸਾਡੇ ਵਰਕਰ ਸਹਿਬਾਨ ਨਾਲ ਗਏ ਤਾਂ ਕਿ ਲੋੜਵੰਦ ਪਰਿਵਾਰਾਂ ਤੱਕ ਉਹ ਆਚਾਰ ਪਹੁੰਚ ਸਕੇ ਸੋ ਜਦੋਂ ਤੱਕ ਅਸੀਂ ਸੇਵਾ ਦੇ ਵਿੱਚ ਆਪ ਜੁੜ ਕੇ ਸੇਵਾ ਨਹੀਂ ਕਰਦੇ ਅਸੀਂ ਮੈਡੀਕਲ ਕੈਂਪ ਲਾਉਣਾ ਹੈ ਤੁਸੀਂ ਸਾਰੇ ਮੈਡੀਕਲ ਕੈਂਪ ਦਾ ਹਿੱਸਾ ਬਣਦੇ ਹੋ ਜਦੋਂ ਤੱਕ ਅਸੀਂ ਉਸ ਮੈਡੀਕਲ ਕੈਂਪ ਦੀ ਰਾਹਤ ਨੂੰ ਇਕੱਲੇ-ਇਕੱਲੇ ਲੋੜਵੰਦ ਪਰਿਵਾਰ ਤੱਕ ਪਹੁੰਚਾਉਣ ਵਾਸਤੇ ਆਪ ਮਿਹਨਤ ਨਹੀਂ ਕਰਦੇ ਤਦ ਤੱਕ ਉਹ ਰਾਹਤ ਪਹੁੰਚਦੀ ਨਹੀਂ ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਬੰਦਾ ਵੀ ਰਾਹਤ ਦੇਣਾ ਚਾਹੁੰਦਾ ਹੈ ਦੱਬ ਕੇ ਰਾਹਤ ਦਿਦਿਓ ਪਰ ਲੋੜਵੰਦ ਪਰਿਵਾਰ ਉਥੇ ਐਨੇ ਸੰਗਤ ਦੇ ਜਥੇਬੰਦੀਆਂ ਬਾਬੇ ਕਈ ਸੰਸਥਾਵਾਂ ਲੱਗੀਆਂ ਉਥੇ ਸੇਵਾ ਕਰਨ ਵਾਸਤੇ ਉਹਨਾਂ ਕੋਲ ਪਹੁੰਚ ਕਰਕੇ ਆਪਣਾ ਸਮਾਨ ਦਿਓ ਤਾਂ ਕਿ ਲੋਕਾਂ ਤੱਕ ਸਮਾਨ ਪਹੁੰਚੇ